ਵੈਰੀ ਵੈਰੀ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 7 ਵਜੇ ਦਾ, 7 ਵੱਜ ਗਏ। ਅੱਜ ਮੈਂ ਕਾਫੀ ਲੇਟ ਹੋ ਗਈ ਕੰਮਾਂ ਨੂੰ, because ਰਾਤ ਹੀ ਲੇਟ ਸੁੱਤਿਆ, 11 11:30 ਸਾਨੂੰ ਰਾਤ ਹੋ ਗਏ ਸੌਂਦੇ, ਔਰ ਅਸੀਂ ਘਰੇ ਪਹਿਲਾਂ ਲੇਟ ਆਏ ਹਾਂ, ਫਿਰ ਆ ਕੇ ਲੇਟ ਨਹਾਤੇ ਧੋਤੇ, ਮਸ਼ੀਨ 'ਚ ਕੱਪੜੇ ਪਾਏ, ਮੈਂ ਆਪਦੇ ਕੰਮ ਕਰੇ ਦੋ ਚਾਰ ਹਨਾ। ਫਿਰ ਉਸ ਤੋਂ ਬਾਅਦ 11 11:30 ਵਜੇ ਸੁੱਤੇ ਹਾਂ ਤੇ ਸਵੇਰੇ ਉੱਠਿਆ ਨਹੀਂ ਗਿਆ। ਵੈਸੇ ਮੈਂ ਅਲਾਰਮ ਲਗਾਇਆ ਸੀਗਾ ਵੀ ਮੈਂ ਸਵੇਰੇ ਜਲਦੀ ਉੱਠ ਖੜ੍ਹਾਂ, 5, 5:15 ਮੈਂ ਉੱਠ ਖੜ੍ਹਾਂ, ਵੀ ਘੰਟਾ ਪਹਿਲਾਂ ਉੱਠਣ ਨਾਲ ਕੰਮ ਕਾਫੀ ਹੋ ਜਾਣਗੇ, ਪਰ ਲੇਟ ਹੋ ਗਈ। ਮੈਂ ਉੱਠੀ ਹਾਂ 6:15 6:30 ਦੇ ਵਿੱਚ। ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹਨਾ, ਇੱਕ ਵਾਰ ਸੌਂ ਲਈ, ਰੈਸਟ ਵੀ ਜ਼ਰੂਰੀ ਹੈ। ਫਿਰ ਹੁਣ ਆਪਦੇ ਦਿਨ ਆਪਦੇ ਕੰਮ ਹੀ ਕਰਨੇ, ਚਾਹੇ ਘੰਟਾ ਪਹਿਲਾਂ ਉੱਠ ਖੜ੍ਹਦੇ, ਚਾਹੇ ਘੰਟਾ ਲੇਟ ਉੱਠੇ, ਵੀ ਕੰਮ ਤਾਂ ਆਪਣੇ ਖਤਮ ਹੁੰਦੇ ਹੀ ਨਹੀਂ ਹੈਗੇ। ਫਿਰ ਮੈਂ ਕੱਪੜੇ ਹੁਣ ਜਾ ਕੇ ਕੱਪੜੇ ਕੱਢਦੇ, ਮਸ਼ੀਨ 'ਚ ਕੱਪੜੇ ਧੋਤੇ ਪਏ ਨੇ, ਫੁਲੀ 'ਚ ਮੈਂ ਰਾਤ ਪਾਤੇ ਸੀ, ਜਸਟ ਕੱਢ ਕੇ ਸੁੱਕਣੇ ਪਾਉਣੇ, ਨੀਲ ਵਾਲੇ ਨੀਲ ਦੇ ਦੂੰਗੀ, ਉਹ ਮੈਂ ਕਰਕੇ ਆਉਣੀ ਹੈ ਕੰਮ ਕੱਪੜਿਆਂ ਦਾ। ਫਿਰ ਉਸ ਤੋਂ ਬਾਅਦ ਤਿੰਨ ਪੇਅਰ ਦਵਿੰਦਰ ਦੇ ਸ਼ੂ ਪਏ ਨੇ, ਕਹਿੰਦੇ ਮੇਰੇ ਸ਼ੂ ਧੋ ਦਿਓ, ਉਹ ਵੀ ਅੱਜ ਹੀ ਜ਼ਰੂਰੀ ਨੇ ਵਾਸ਼ ਕਰਨੇ, ਉਹ ਕਰੂੰਗੀ ਵਾਸ਼। ਮਿਰਚਾਂ ਲਿਆਂਦੇ ਪਏ ਨੇ, ਅਚਾਰ ਪਾਉਣਾ, ਤੇ ਅੱਜ ਸਪਰੇਅ ਵਾਲੇ ਬੰਦੇ ਹੋਣਗੇ, ਸਬਜ਼ੀ ਥੋੜ੍ਹੀ ਐਕਸਟਰਾ ਬਣਾਉਣੀ ਵੀ ਜ਼ਰੂਰੀ ਹੈ। ਨਹੀਂ, ਮੇਰੇ ਕੋਲ ਦਾਲ ਦੀ ਕੌਲੀ ਪਈ ਸੀ, ਮੈਂ ਦਾਲ ਵਾਲਾ ਆਟਾ ਗੁੰਨ ਲੈਂਦੀ। ਤੇ ਚਲੋ ਕੱਦੂ ਸਬਜ਼ੀ ਬਣਾਉਂਗੀ, ਕੱਦੂ ਪਏ ਨੇ ਦੋ ਤਿੰਨ, ਤੇ ਕੱਦੂ ਬਣਾਉਂਗੀ, ਜਲਦੀ ਬਣ ਜਾਂਦਾ ਹੈ ਨਾ। ਪਹਿਲਾਂ ਮੈਂ ਕੱਪੜੇ ਦਾ ਕੰਮ ਕਰਿਆ ਵਾਂ। ਕਦੇ ਕਦੇ ਕੰਮ ਬਹੁਤ ਉਥਲ ਪੁਥਲ ਹੋ ਜਾਂਦੇ ਨੇ ਆਪਦੇ। ਜਸਟ ਇੱਕ ਦਿਨ ਕੱਲ੍ਹ ਘਰੋਂ ਜਾਣ ਨਾਲ, ਕਿਉਂਕਿ ਜੇ ਮੈਂ ਘਰੇ ਰਹਿੰਦੀ ਕੱਲ੍ਹ ਮੈਂ ਬਹੁਤ ਸਾਰੇ ਕੰਮ ਕਵਰ ਕਰ ਲੈਣੇ ਸੀਗੇ, ਫਿਰ ਕੰਮ ਮੇਰੇ ਇਕੱਠੇ ਨਾ ਹੁੰਦੇ। ਪਰ ਚਲੋ ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਹੈ ਨਾ ਲਾਈਫ ਵਿੱਚ। ਇਹਨਾਂ ਚੀਜ਼ਾਂ 'ਚ ਵੀ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ ਵੀ ਆਪਾਂ ਘਰੇ ਆਪਣਾ ਰੂਟੀਨ ਕਿਵੇਂ ਟਰੈਕ 'ਤੇ ਲੈ ਕੇ ਆਈਏ, ਆਪਾਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ ਇਹ ਚੀਜ਼ਾਂ ਤੋਂ ਹੀ। ਜੇ ਆਪਾਂ ਸਾਰਾ ਕੁਛ ਸੋਚੀਏ ਵੀ ਇੱਦਾਂ ਆਰਾਮ ਨਾਲ ਆਪਣੇ ਆਪ ਹੈ ਨਾ ਪੀਸਫੁਲੀ ਹੁੰਦਾ ਰਹੇ, ਤਾਂ ਉਹ ਚੀਜ਼ਾਂ 'ਚ ਫਿਰ ਆਪਾਂ ਨੂੰ ਸਿੱਖਣ ਨੂੰ ਨਹੀਂ ਮਿਲਦਾ ਹੈਗਾ। ਸੋ ਇਹ ਜਿਹੀ ਭੱਜ ਦੌੜ ਵਾਲੀ ਲਾਈਫ 'ਚੋਂ ਵੀ ਸਿੱਖਣ ਨੂੰ ਬਹੁਤ ਕੁਛ ਮਿਲਦਾ। ਜਿਵੇਂ ਜੋਬ ਵਾਲੇ ਕਹਿੰਦੇ ਨੇ ਸਾਡੀ ਲਾਈਫ ਬਹੁਤ ਭੱਜ ਦੌੜ ਵਾਲੀ ਆ, ਪਰ ਸਿੱਖਣ ਨੂੰ ਵੀ ਮਿਲਦਾ ਹੈਗਾ ਨਾ ਉਹਦੇ ਵਿੱਚ ਆਪਾਂ ਨੂੰ ਕੁਛ ਨਾ ਕੁਛ। ਇਹ ਤਾਂ ਹੈ ਨਹੀਂ ਵੀ ਆਪਾਂ ਨੂੰ ਕੁਛ ਸਿੱਖਣ ਨੂੰ ਨਹੀਂ ਮਿਲਦਾ, ਕਿਉਂਕਿ ਫੇਰ ਹੀ ਆਪਾਂ ਰੂਟੀਨਸ ਆਪਣੇ ਸੈੱਟ ਕਰ ਪਾਉਂਦੇ ਹਾਂ ਜੇ ਆਪਣੀ ਲਾਈਫ ਬਿਜ਼ੀ ਹੁੰਦੀ ਹੈ। ਜੇ ਆਪਾਂ ਬਿਜ਼ੀ ਨਾ ਹੋਈਏ, ਲਾਈਕ ਆਪਣਾ ਬਹੁਤ ਆਰਾਮ ਨਾਲ ਜ਼ਿੰਦਗੀ ਚੱਲੇ, ਫਿਰ ਆਪਾਂ ਕੋਈ ਰੂਟੀਨ ਨਹੀਂ ਸੈੱਟ ਕਰ ਪਾਉਂਦੇ ਹੈਗੇ। ਚਲੋ ਜੀ, ਗੱਲਾਂ ਨਾ ਮਾਰੀਏ ਬਹੁਤ ਜ਼ਿਆਦਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਕੱਪੜੇ ਸੁੱਕਣੇ ਪਾ ਕੇ ਆਉਣੀ ਬਾਹਰ ਜਾ ਕੇ। ਲਓ ਜੀ, ਕੱਪੜੇ ਪਾਤੇ ਆਪਾਂ ਸੁੱਕਣੇ। ਫੁੱਲੀ ਮਸ਼ੀਨ ਨਾਲ ਨਾ ਮੇਰਾ ਕੰਮ ਈਜ਼ੀ ਹੋ ਜਾਂਦਾ। ਕਦੇ ਕਦੇ ਮੇਰੇ 'ਤੇ ਵਰਕ ਲੋਡ ਜ਼ਿਆਦਾ ਹੋਵੇ, ਫਿਰ ਮੈਂ ਰਾਤ ਨੂੰ ਲੋਡ ਕਰਕੇ ਟਾਈਮ ਲਗਾ ਦਿੰਦੀ ਹਾਂ। ਬਸ ਸਵੇਰ ਨੂੰ ਧੋਤੇ ਪਏ ਹੁੰਦੇ ਨੇ, ਕੱਢੋ ਅਤੇ ਸੁੱਕਣੇ ਪਾਓ, ਕੰਮ ਬੜਾ ਹੀ ਸੌਖਾ ਲੱਗਦਾ ਫਿਰ। ਅਤੇ ਕੱਪੜੇ ਸੁੱਕਣੇ ਪਾ ਤੇ ਵਾਈਟ ਜਿਹੜੇ ਕੱਪੜੇ ਹੁੰਦੇ ਨੇ ਨੀਲ ਦੇ ਕੇ ਸੈਮੀ ਮਸ਼ੀਨ 'ਚ ਡਰਾਈ ਕਰਕੇ ਪਾ ਦਿੰਦੀ ਹਾਂ। ਇੱਧਰ ਦਵਿੰਦਰ ਦੇ ਤਿੰਨ ਪੇਅਰ ਸ਼ੂਜ਼ ਦੇ ਸੀ, ਇਹ ਵੀ ਧੋਤੇ। ਇਹ ਤਾਂ ਕਹਿੰਦੇ ਸੀ ਇੱਕ ਇੱਕ ਧੋ ਦੇ, ਚੱਲ ਜ਼ਰੂਰੀ ਨਹੀਂ ਇਕੱਠੇ ਤਿੰਨੇ ਧੋਣੇ ਨੇ। ਅਤੇ ਮੈਂ ਕਿਹਾ ਚੱਲ ਨਹੀਂ, ਅੱਜ ਮੈਂ ਤਿੰਨੇ ਪੇਅਰ ਇਕੱਠੇ ਧੋ ਦੂੰ, ਮੈਂ ਆਪਦਾ ਕੰਮ ਖਤਮ ਕਰੂੰ, ਧੋਣੇ ਹੀ ਧੋਣੇ। ਅਤੇ ਹੁਣ ਨਾ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ 9:30 ਵਜੇ ਮੈਂ ਲੱਗ ਗਈ ਸੀ ਸਾਫ਼ ਸਫਾਈ ਕਰਨ। ਸਾਫ਼ ਸਫਾਈ ਜਸਟ ਮੈਂ ਡਾਈਨਿੰਗ ਟੇਬਲ ਦਾ ਨਿਚਲਾ ਜਿਹੜਾ ਫਰੇਮ ਆ ਇਹ ਸਾਫ਼ ਕਰਨਾ ਸੀ, ਕਿਉਂਕਿ ਫਿਰ ਜਦੋਂ ਆਪਾਂ ਡੇਲੀ ਰੂਟੀਨ ਵਾਲੀ cleaning ਕਰਦੇ ਹਾਂ ਉਦੋਂ ਫਿਰ ਇਹ ਵਿੱਚ ਕਵਰ ਨਹੀਂ ਹੁੰਦਾ ਹੈਗਾ। ਉਦੋਂ ਮੈਂ ਡਾਈਨਿੰਗ ਟੇਬਲ ਦਾ ਟੋਪ ਤੋਂ ਅਤੇ ਚੇਅਰਸ ਦੀ ਡਸਟਿੰਗ ਕਰ ਦਿੰਦੀ ਹੁੰਦੀ ਹਾਂ। ਇਹ ਫਿਰ ਡੇਲੀ ਰੂਟੀਨ ਵਾਲਾ ਕੰਮ ਨਹੀਂ ਹੈਗਾ, ਮਹੀਨੇ 'ਚ ਇੱਕ ਦਿਨ ਸਾਫ਼ ਕਰ ਦਿੰਦੀ, ਫਿਰ ਮਹੀਨਾ ਆਰਾਮ ਨਾਲ ਚਲੋ ਲੰਘ ਜਾਂਦਾ ਗਾ।
ਇੰਨੀ ਜ਼ਿਆਦਾ ਡਸਟ ਨਹੀਂ ਹੁੰਦੀ। ਇੱਕ ਤਾਂ ਅੱਗੇ ਪਰਦੇ ਕਰਟਨ ਕਰ ਦਿੰਦੇ, ਸਫਾਈ ਕਰਨ ਤੋਂ ਬਾਅਦ ਝਾੜੂ ਪੋਚਾ ਹੋ ਜਾਂਦਾ, ਉਸ ਤੋਂ ਬਾਅਦ ਕਰਟਨ ਕਰਕੇ ਰੱਖਦੇ ਅੱਗੇ, ਤਾਂ ਵੀ ਡਸਟ ਘੱਟ ਜਾਂਦੀ। ਜਾਂਦੀ ਤਾਂ ਹੈਗੀ, ਚਲੋ ਮਹੀਨਾ ਕੁ ਟਪਾ ਦਿੰਦੇ ਫਿਰ ਵੀ, ਹੈ ਨਾ, ਲੰਘ ਜਾਂਦਾ ਮਹੀਨਾ ਇੱਕ ਵਾਰ ਸਫਾਈ ਕਰਦੀ ਹੈ। ਫਿਰ ਨੀਚੋਂ ਸਾਰਾ ਫਰੇਮ, ਆਹ ਮੈਂ ਵੁਡਨ ਫਰੇਮ ਆ ਜਿਹੜਾ ਇਹ ਕਰ ਰਹੀ ਸੀ ਸਾਫ਼ ਅੱਜ, ਬੜਾ ਹੀ ਡਿਜ਼ਾਈਨ ਜਿਹਾ ਬਣਿਆ ਹੋਇਆ। ਇਹ 'ਤੇ ਵੀ 15-20 ਮਿੰਟ ਵਾਂਗੂ ਨਾ ਨਾ ਕਰਦੇ ਲੱਗ ਜਾਂਦੇ ਨੇ ਸਾਫ਼ ਸਫਾਈ 'ਤੇ। ਇੱਕ ਮੇਰੇ ਕੋਲ ਹੱਥ ਵਿੱਚ ਗਿੱਲਾ ਕੱਪੜਾ ਸੀ, ਇੱਕ ਸੁੱਕਾ ਕੱਪੜਾ ਸੀਗਾ, ਜਿੱਥੇ ਮੈਨੂੰ ਠੀਕ ਲੱਗ ਰਿਹਾ ਸੀ ਗਿੱਲਾ ਮਾਰ ਸੀ, ਉੱਪਰ ਸੁੱਕਾ ਮਾਰ ਦਿੰਦੀ ਸੀਗੀ। ਅਤੇ ਡਾਈਨਿੰਗ ਟੇਬਲ ਦਾ ਫਰੇਮ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕਰਨਾ ਸੀ ਸ਼ੂ ਰੈਕ ਸਾਫ਼। ਜਿਸ ਦਿਨ ਪੌੜੀਆਂ ਨੀਚੇ ਵਾਲੀ ਅਸੀਂ ਬਿਸਤਰਿਆਂ ਵਾਲੀ ਕਬਰਡ ਮੈਂ ਸਾਫ਼ ਕਰੀ ਨਾ, ਕਰਨਾ ਤਾਂ ਉਸ ਦਿਨ ਸੀਗਾ, ਪਰ ਚਲੋ ਉਸ ਦਿਨ ਸਾਨੂੰ ਕੰਮ ਹੋ ਗਿਆ, ਫਿਰ ਨਹੀਂ ਹੋਇਆ ਮੈਥੋਂ ਅਤੇ ਆਹੀ ਰਹਿ ਗਿਆ ਸੀਗੇ। ਮੈਂ ਕਿਹਾ ਚਲੋ ਇਹ ਵੀ ਅੱਜ ਮੈਂ ਕਰ ਹੀ ਦੇਵਾਂ। ਗਰਮੀ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਮੈਂ ਕਿਹਾ ਗਰਮੀ ਤਾਂ ਲੱਗੀ ਜਾਣੀ, ਕੀ ਕਰੀਏ, ਕੰਮ ਤਾਂ ਕਰਨਾ ਹੀ ਪੈਣਾ। ਸਾਰੇ ਸ਼ੂਜ਼ ਕੱਢ ਲਾਂਗੇ ਬਾਹਰ, ਬਾਹਰ ਕੱਢ ਕੇ ਫੇਰ ਹੀ ਵਿੱਚੋਂ ਡੀਪ cleaning ਹੋਊਗੀ, ਨਾਲੇ ਸ਼ੂਜ਼ ਦਾ ਪਤਾ ਲੱਗ ਜੂ ਕਿਹੜਾ ਕੰਮ ਦਾ ਕਿਹੜਾ ਨਹੀਂ ਕੰਮ ਦਾ ਹੈਗਾ। ਅਤੇ ਇੱਕ ਤਾਂ ਨਾ ਬਰਸਾਤ ਵਾਲੇ ਜਿਹੜੇ ਮੌਸਮ 'ਚ ਸ਼ੂਜ਼ 'ਤੇ ਕਈ ਵਾਰ ਆਪਣੇ ਸ਼ੂ ਗਿੱਲੇ ਹੋ ਕੇ ਆਉਂਦੇ ਨੇ ਬਾਹਰੋਂ, ਉਹਨਾਂ 'ਤੇ ਫੰਗਸ ਲੱਗ ਜਾਂਦੀ ਹੈ, ਵਿੱਚੋਂ ਸ਼ੂ ਰੈਕ ਤੋਂ ਵੀ ਸਮੈਲ ਆਉਣ ਲੱਗ ਜਾਂਦੀ ਹੈ। ਇਹਦੀ ਵੀ ਸਫਾਈ ਕਰਨੀ ਬਹੁਤ ਜ਼ਰੂਰੀ ਸੀਗੀ। ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ ਸ਼ੂ ਰੈਕ ਸਾਫ਼ ਕਰਾਂ, ਸਾਫ਼ ਕਰਾਂ, ਥੋੜ੍ਹਾ ਜਿਹਾ ਨਾ ਅਟਕ ਰਿਹਾ ਸੀ ਡਰੋਰ, ਫਿਰ ਮੈਂ ਕਿਹਾ ਥੋੜ੍ਹੇ ਦੋ ਤਿੰਨ ਵਾਰ ਧੱਕੇ ਜਿਹੇ ਮਾਰ ਕੇ ਮੈਂ ਜ਼ੋਰ ਨਾਲ ਖੋਲ੍ਹਿਆ, ਫਿਰ ਬਾਹਰ ਆ ਗਿਆ ਸਾਰਾ। ਚਲੋ ਸਫਾਈ ਕਰਨੀ ਈਜ਼ੀ ਹੋ ਜੂਗੀ, ਕਿਉਂਕਿ ਆਪਾਂ ਰੂਟੀਨ 'ਚ ਸ਼ੂ ਚੱਕ ਕੇ ਆਪਾਂ ਉਹ ਕੱਢ ਲੈਂਦੇ, ਬੰਦ ਕਰ ਦਿੰਦੇ ਸਾਰਾ, ਐ ਪੂਰਾ ਨਹੀਂ ਖੋਲ੍ਹਦੇ, ਫਿਰ ਉਹ ਅੜਕਣ ਲੱਗ ਜਾਂਦਾ। ਅਤੇ ਗਿੱਲਾ ਕੱਪੜਾ ਹੀ ਮਾਰੂ ਮੈਂ, ਹੋਰ ਕੁਛ ਨਹੀਂ, ਇਹ 'ਚ ਕੋਈ ਕਲੀਨਰ ਨਹੀਂ, ਕੁਛ ਨਹੀਂ, ਕਿਉਂਕਿ ਗਿੱਲੇ ਕੱਪੜੇ ਨਾਲ ਵਧੀਆ ਸਾਫ਼ ਹੋ ਜਾਂਦਾ। ਗਿੱਲਾ ਮਾਰ ਦਿਉ, ਸੁੱਕਾ ਮਾਰ ਦਿਉ ਅਤੇ ਸਾਫ਼ ਹੋ ਜੂ। ਜੋ ਅੱਛੀ ਤਰ੍ਹਾਂ ਸੁੱਕ ਗਿਆ ਵਿੱਚੋਂ ਰੈਕ ਪੂਰਾ ਸੁਕਾ ਕੇ ਫਿਰ ਮੈਂ ਅੰਦਰ ਸ਼ੂਜ਼ ਰੱਖੂੰਗੀ ਅਤੇ ਗਿੱਲੇ ਵਿੱਚ ਨਹੀਂ ਰੱਖੂੰਗੀ। ਜੋ ਸ਼ੂ ਰੈਕ ਮੈਂ ਖੋਲ੍ਹਿਆ ਨਾ ਸਾਫ਼ ਕਰਨ ਲਈ, ਵਿੱਚੋਂ ਸਮੈਲ ਆ ਰਹੀ ਸੀ। ਹੋ ਜਾਂਦਾ ਆਹ ਵਾਲੇ ਮੌਸਮ ਵਿੱਚ, ਉਹ ਵੀ ਜੇ ਆਪਾਂ ਸਫਾਈ ਕਰਨ ਨੂੰ ਕਾਫੀ ਟਾਈਮ ਹੋ ਜਾਏ, ਸਮੈਲ ਜਿਹੀ ਥੋੜ੍ਹੀ ਥੋੜ੍ਹੀ ਆਉਣ ਲੱਗ ਜਾਂਦੀ ਆ। ਊਂ ਤਾਂ ਵੈਸੇ ਇਹਦੀ ਸ਼ੈਲਫ ਆ ਜਿਹੜੀ ਉੱਪਰ, ਦੋਨੇ ਸ਼ੈਲਫਸ ਰਿਮੂਵੇਬਲ ਨੇ, ਰਿਮੂਵ ਹੋ ਜਾਂਦੀਆਂ ਨੇ, ਆਪਾਂ ਉਤਾਰਨੀਆਂ ਚਾਹੇ ਉਤਾਰ ਵੀ ਸਕਦੇ ਹਾਂ, ਪਰ ਫਿਰ ਮੈਂ ਕਿਹਾ ਚਲੋ ਇੱਦਾਂ ਈਜ਼ੀਲੀ ਸਫਾਈ ਹੋ ਜੂਗੀ, ਕਰ ਦਿੰਦੀ ਇੱਦਾਂ ਹੀ ਹੋ ਜਾਂਦੀ। ਉਹ ਵਿਚਾਲੜੀ ਸ਼ੈਲਫ ਮੈਂ ਥੋੜ੍ਹੀ ਜਿਹੀ ਉੱਪਰ ਚੱਕ ਲੈਂਦੀ ਹਾਂ ਅਤੇ ਆਰਾਮ ਨਾਲ ਸਾਫ਼ ਸਫਾਈ ਹੋ ਜਾਂਦੀ ਆ। ਸ਼ੂ ਰੈਕ ਕਲੀਨ ਕਰਨ ਤੋਂ ਬਾਅਦ ਮੈਂ ਲੈ ਕੇ ਕੱਪੜੇ ਚੱਕ ਕੇ ਬਾਹਰੋਂ, ਕੱਪੜੇ ਧੁੱਪੇ ਮੱਚ ਰਹੇ, ਸੁੱਕ ਚੁੱਕੇ ਸੀਗੇ, ਕੁਛ ਥੋੜ੍ਹੇ ਬਹੁਤ ਗਿੱਲੇ ਸੀ, ਜ਼ਿਆਦਾਤਰ ਸੁੱਕ ਚੁੱਕੇ ਸੀਗੇ। ਤਾਂ ਹੁਣ ਇਹਨਾਂ ਦੀ ਕੱਪੜਿਆਂ ਨੂੰ ਸੌਟ ਆਊਟ ਕਰੂੰਗੀ, ਅਲੱਗ ਅਲੱਗ ਕਰੂੰਗੀ, ਪ੍ਰੈਸ ਵਾਲੇ ਅਲੱਗ ਕਰੂੰਗੀ, ਤੈਅ ਵਾਲੇ ਤੈਅ ਕਰੂੰਗੀ। ਅਤੇ ਉੱਧਰੋਂ ਸ਼ੂ ਰੈਕ ਕਲੀਨ ਕਰਕੇ ਮੈਂ ਖੋਲ੍ਹ ਕੇ ਰੱਖਤਾ, ਪਰ ਵਿੱਚ ਮੈਂ ਸ਼ੂਜ਼ ਨਹੀਂ ਹਜੇ ਰੱਖੇ ਹੈਗੇ। ਉਹ ਮੈਂ ਫਿਰ ਅੱਛੀ ਤਰ੍ਹਾਂ ਵਿੱਚੋਂ ਸੁਕਾ ਕੇ, ਜੇ ਪੂਰੀ ਤਰੀਕੇ ਨਾਲ ਵਧੀਆ ਸੁੱਕ ਗਿਆ ਫਿਰ ਰੱਖੂੰਗੀ। ਅਤੇ ਮੈਂ ਕਿਹਾ ਚਲੋ ਕੱਪੜੇ ਸੰਭਾਲਾਂ, ਬਾਹਰ ਧੁੱਪੇ ਨਾ ਰੰਗ ਖਰਾਬ ਹੋ ਜਾਂਦੇ, ਬਹੁਤ ਜ਼ਿਆਦਾ ਟਾਈਮ ਲਈ ਮੈਂ ਧੁੱਪੇ ਛੱਡਦੀ ਨਹੀਂ ਹੁੰਦੀ ਕੱਪੜੇ।
ਟਾਈਮ ਹੋ ਰਿਹਾ 10 ਵਜੇ ਦਾ, 10 ਵੱਜ ਕੇ 5 ਮਿੰਟ ਹੋ ਗਏ ਤੇ ਕੰਮ ਮੇਰੇ ਹਜੇ ਵੀ ਚੱਲ ਰਹੇ ਨੇ, ਖਤਮ ਨਹੀਂ ਹੋਏ ਹੈਗੇ। ਮੈਂ ਕਿਹਾ ਚਲੋ ਮਿਰਚਾਂ ਦਾ ਅਚਾਰ ਵੀ ਪਾ ਦਾਂ, because ਮੈਂ ਭਰ ਕੇ ਨਹੀਂ ਬਣਾਉਂਗੀ ਮਿਰਚਾਂ ਨੂੰ। ਇੱਕ ਤਾਂ ਮੇਰੇ ਕੋਲ ਮਿਰਚਾਂ ਦਾ ਮਸਾਲਾ ਪਿਆ, ਇੱਦਾਂ ਮਿਰਚਾਂ ਨੂੰ ਚੀਰ ਪਾ ਕੇ ਵਿਚਾਲੋਂ ਦੋ ਪੀਸ ਕਰ ਲੂੰਗੀ, ਫਿਰ ਮਸਾਲਾ ਆਪਾਂ ਨੂੰ ਭਰਨ 'ਤੇ ਟਾਈਮ ਨਹੀਂ ਲੱਗੂ। ਜੇ ਆਪਾਂ ਇੰਸਟੈਂਟ, ਇੰਸਟੈਂਟ ਮੀਨਸ ਜਲਦੀ ਬਣਾਉਣਾ ਹੋਵੇ, ਵੈਸੇ ਇੰਸਟੈਂਟ ਵੀ ਇਹ ਬਣ ਜਾਂਦਾ ਹੈ ਨਾ, ਜਲਦੀ ਵੀ ਬਣ ਜੂਗਾ, 2 ਦਿਨਾਂ 'ਚ ਬਣ ਜੂ, ਜ਼ਿਆਦਾ ਵੇਟ ਨਹੀਂ ਕਰਨੀ ਪਊਗੀ।
ਤੇ ਮੈਂ ਕਿਹਾ ਚਲੋ ਟਾਈਮ ਘੱਟ ਲੱਗੂਗਾ, ਟਾਈਮ ਦੀ ਬੱਚਤ ਕਰੀਏ, ਜ਼ਰੂਰੀ ਨਹੀਂ ਹੁੰਦਾ ਵੀ ਭਰ ਕੇ ਪਾਉਣੀ ਹੁੰਦੀ ਨੇ ਹਰ ਵਾਰ ਮਿਰਚਾਂ। ਤੇ ਇੱਦਾਂ ਦੋ ਪੀਸ ਕਰਕੇ ਨਾ ਇੱਕ ਮਿਰਚ ਦੇ ਲੰਬੇ ਵਿਚਾਲੋਂ ਅਚਾਰ ਮਸਾਲਾ ਮਿਕਸ ਕਰ ਦੂੰ, ਸਿਰਕਾ ਪਾ ਦੂੰਗੀ ਬਸ, ਹੋਰ ਮੈਂ ਕੀ ਕਰਨਾ। ਤੇ ਹੁਣ ਖਰਾਬ ਆ ਮਿਰਚ। ਚਾਹ ਧਰ ਕੇ ਆਈ ਹਾਂ ਕਿਚਨ ਵਿੱਚ, ਦਵਿੰਦਰ ਦਾ ਫੋਨ ਆ ਗਿਆ ਖੇਤੋਂ ਵੀ ਸਪਰੇਅ ਵਾਲੇ ਵਾਸਤੇ ਇੱਕ ਕੇਨੀ ਚਾਹ ਦੀ ਕਰ ਦਿਓ। ਚਾਹ ਧਰ ਕੇ ਆਈ, ਚਾਹ ਬਣ ਰਹੀ ਹੈ। ਮੈਂ ਚਲੋ ਮਿਰਚਾਂ 'ਚ ਮੈਂ ਚੀਰ ਪਾ ਲਾਂ ਵੀ ਚਾਹ ਨੂੰ ਵੀ ਬਣਦੀ ਬਣੂ ਕੇਨੀ ਚਾਹ ਦੀ। ਕੰਮ ਖਤਮ ਨਹੀਂ ਹੋ ਰਿਹਾ, ਗਰਮੀ ਨਾਲ ਇੰਨਾ ਬੁਰਾ ਹਾਲ ਹੋਇਆ ਪਿਆ ਨਾ। ਹੁਣ ਏਸੀ ਲਾਇਆ ਮੈਂ, ਏਸੀ ਲਾ ਕੇ ਬੈਠੇ ਕਮਰੇ ਵਿੱਚ, ਮੈਂ ਚੱਲ 10 ਕੁ ਮਿੰਟ ਏਸੀ ਦੀ ਹਵਾ ਲੈ ਲਈ ਥੋੜ੍ਹਾ, ਜਿਹੜੇ ਦੋ ਚਾਰ ਕੰਮ ਰਹਿ ਗਏ ਉਹ ਵੀ ਕਰਨੇ ਸੌਖੇ ਹੋ ਜਾਣਗੇ। ਸ਼ੂ ਰੈਕ ਦੇ ਵਿੱਚ ਸ਼ੂ ਰੱਖਣੇ ਨੇ, ਹਜੇ ਮੈਂ ਰੱਖੇ ਨਹੀਂ ਗੇ, ਉਹ ਵੀ ਮੈਂ ਰੱਖਦੀ ਹਾਂ। ਮੈਨੂੰ ਇਸ ਵਾਰ ਅੱਛੀ ਤਰ੍ਹਾਂ ਸੁੱਕ ਜੇ ਵਿੱਚੋਂ, ਫਿਰ ਗਿੱਲੇ ਦੇ ਵਿੱਚ ਸਮੈਲ ਆਉਣ ਲੱਗ ਜਾਂਦੀ, ਸੁੱਕ ਜੇ ਮੈਂ ਫੇਰ ਰੱਖਦੀ ਹਾਂ। ਮੈਂ ਸਿਰ ਨਹਾਉਣਾ, ਸਿਰ ਦਾ ਬੁਰਾ ਹਾਲ ਹੋਇਆ ਪਿਆ ਪਸੀਨੇ ਨਾਲ, ਉਹ ਨਹਾਉਂਗੀ। ਬਾਥਰੂਮ ਡੀਪ ਕਲੀਨ ਕਰਨਾ, ਕੱਪੜੇ ਪ੍ਰੈਸ ਵਾਲੇ ਇੰਨੇ ਇਕੱਠੇ ਹੋ ਗਏ। ਚਲੋ ਵਧੀਆ ਗੱਲ ਆ ਵੈਸੇ ਆਪਦੇ ਆਪ ਨੂੰ ਬਿਜ਼ੀ ਰੱਖਣਾ ਜਾਂ ਬਿਜ਼ੀ ਰਹਿਣਾ ਆਪਦੇ ਘਰ ਦੇ ਕੰਮਾਂ ਵਿੱਚ, ਫਿਰ ਆਪਾਂ ਨੂੰ ਕਿਸੇ ਬਾਰੇ ਵੀ ਕੋਈ ਬੁਰਾ ਖਿਆਲ ਮਨ 'ਚ ਲਿਆਉਣ ਦੀ ਟਾਈਮ ਹੀ ਨਹੀਂ ਮਿਲਦਾ ਹੈਗਾ, ਹੈ ਨਾ, ਕਿਸੇ ਬਾਰੇ ਕੁਛ ਸੋਚਣ ਦਾ ਟਾਈਮ ਹੀ ਨਹੀਂ ਮਿਲਦਾ। ਆਪਾਂ ਆਪਣੇ ਕੰਮਾਂ 'ਚ ਬਿਜ਼ੀ ਰਹਿੰਦੇ ਹਾਂ, ਕੋਈ ਆਪਣੇ ਮਨ 'ਚ ਨੈਗੇਟਿਵ ਥੋਟਸ ਨਹੀਂ ਆਉਂਦੇ।
ਤੇ ਹੁਣ ਮੈਂ ਪਾ ਰਹੀ ਸੀ ਮਿਰਚ ਦਾ ਅਚਾਰ। ਮਸਾਲਾ ਮੇਰੇ ਕੋਲ ਪਿਆ ਸੀ, ਮਸਾਲੇ ਵਿੱਚ ਮੈਂ ਪਾਉਂਦੀ ਹੁੰਦੀ ਰਾਈ, ਸੌਂਫ। ਰਾਈ ਅਤੇ ਸੌਂਫ ਨੂੰ ਆਪਾਂ ਦਰਦਰੀ ਪੀਸ ਲਾਂਗੇ, ਕਲੌਂਜੀ ਪਾਵਾਂਗੇ। ਕਲੌਂਜੀ ਬਹੁਤ ਘੱਟ ਪਾਉਣੀ ਹੁੰਦੀ, ਪਰ ਕਲੌਂਜੀ ਪੀਸਣੀ ਨਹੀਂ ਹੈਗੀ, ਥੋੜ੍ਹੀ ਜਿਹੀ ਪਾਉਣੀ ਹੁੰਦੀ। ਬਾਕੀ ਤੁਸੀਂ ਕੁਆਂਟਿਟੀ ਦੇਖ ਲਓ ਮਿਰਚਾਂ ਦੀ, ਕਿੰਨਾ ਮਸਾਲਾ ਤੁਸੀਂ ਤਿਆਰ ਕਰ ਰਹੇ ਹੋ। ਇਸ ਤੋਂ ਬਿਨਾਂ ਅਜਵੈਣ, ਅਜਵੈਣ ਵੀ ਮੈਂ ਪੀਸ ਕੇ ਨਹੀਂ ਪਾਉਂਦੀ ਹੁੰਦੀ, ਬਿਨਾਂ ਪੀਸੇ ਪਾ ਦਿੰਦੀ ਹਾਂ। ਨਮਕ ਅਤੇ ਹਲਦੀ, ਅਤੇ ਕਲਰ ਲਈ ਤੁਸੀਂ ਦੇਗੀ ਮਿਰਚ ਪਾ ਸਕਦੇ ਹੋ। ਜੇ ਤੁਹਾਨੂੰ ਮਿਰਚ ਅਤੇ ਅਚਾਰ ਦਾ ਮਸਾਲਾ ਕਲਰ ਅੱਛਾ ਕਲਰ ਚਾਹੀਦਾ ਉਹਦਾ, ਹੈ ਨਾ, ਤਾਂ ਤੁਸੀਂ ਦੇਗੀ ਮਿਰਚ ਪਾ ਸਕਦੇ ਹੋ ਕਲਰ ਲਈ, ਜਾਂ ਕਸ਼ਮੀਰੀ ਲਾਲ ਮਿਰਚ ਪਾ ਸਕਦੇ ਹੋਗੇ। ਅਤੇ ਮੈਂ ਪਾਤਾ ਸਿਰਕਾ। ਸਿਰਕੇ ਨਾਲ ਕੀ ਹੋਊਗਾ, ਮਸਾਲਾ ਮਿਰਚਾਂ ਦੇ ਨਾਲ ਲੱਗ ਜੂਗਾ, ਬਾਈਂਡ ਹੋ ਜੂਗਾ, ਅਤੇ ਸਿਰਕਾ ਜਿਹੜਾ ਪ੍ਰੀਜ਼ਰਵੇਟਿਵ ਦਾ ਕੰਮ ਵੀ ਕਰੂਗਾ, ਮਿਰਚਾਂ ਨੂੰ ਖਰਾਬ ਨਹੀਂ ਹੋਣ ਦਊਗਾ। ਇਸ ਤਰੀਕੇ ਨਾਲ ਮਿਰਚਾਂ ਦਾ ਅਚਾਰ ਪਾਉਂਗੀ, ਮਿਕਸ ਕਰਕੇ ਅੱਛੀ ਤਰ੍ਹਾਂ ਡੱਬੇ ਵਿੱਚ ਫਿਲ ਕਰ ਦੂੰਗੀ। ਜੇ ਆਪਣੇ ਕੋਲ ਟਾਈਮ ਬਹੁਤ ਘੱਟ ਆ ਤਾਂ ਆਪਾਂ ਮਿਰਚਾਂ ਨੂੰ ਇਸ ਤਰ੍ਹਾਂ ਦੋ ਪੀਸ 'ਚ ਡਿਵਾਈਡ ਕਰਕੇ ਲੰਬਾ ਚੀਰ ਪਾ ਕੇ ਸੈਂਟਰ 'ਚੋਂ ਇਸ ਤਰ੍ਹਾਂ ਵੀ ਮਿਰਚਾਂ ਪਾ ਸਕਦੇ ਹਾਂ ਮਸਾਲਾ ਵਿੱਚ ਮਿਕਸ ਕਰਕੇ। ਜ਼ਰੂਰੀ ਨਹੀਂ ਹੈਗਾ ਕਿ ਮਸਾਲਾ ਭਰ ਕੇ ਹੀ ਪਾਉਣੀਆਂ ਨੇ, ਕਈ ਵਾਰ ਟਾਈਮ ਘੱਟ ਵੀ ਹੁੰਦਾ ਆਪਣੇ ਕੋਲ, ਆਪਾਂ ਬਹੁਤ ਜਲਦੀ ਵਿੱਚ ਹੁੰਦੇ ਆਂਗੇ ਅਤੇ ਉੱਧਰੋਂ ਮਿਰਚਾਂ ਪਈਆਂ ਖਰਾਬ ਹੋ ਰਹੀਆਂ ਹੁੰਦੀਆਂ ਨੇ, ਪਰ ਆਪਾਂ ਦੇਖੀ ਜਾਂਦੇ ਹਾਂ ਨਾ ਵੀ ਆਪਾਂ ਟਾਈਮ ਮਿਲੂ ਮੈਂ ਭਰੂੰਗੀ ਭਰੂੰਗੀ, ਤਾਂ ਆਪਾਂ ਇਸ ਤਰੀਕੇ ਨਾਲ ਵੀ ਮਿਰਚਾਂ ਪਾ ਸਕਦੇ ਆਂਗੇ। ਤਾਂ ਮੈਂ ਵੀ ਅੱਜ ਸੌਖਾ ਤਰੀਕਾ ਹੀ ਲੱਭਿਆ ਮਿਰਚਾਂ ਪਾਉਣ ਦਾ, ਕਿਉਂਕਿ ਮੈਂ ਬਹੁਤ ਬਿਜ਼ੀ ਸੀ, ਕੰਮ ਬਹੁਤ ਜ਼ਿਆਦਾ, ਇਸ ਕਰਕੇ ਮੈਂ ਸੋਚਿਆ ਮਿਰਚਾਂ ਪਈਆਂ ਖਰਾਬ ਹੋਣਗੀਆਂ, ਵੀ ਚਲੋ ਆਹੀ ਤਰੀਕੇ ਨਾਲ ਮਿਰਚਾਂ ਦਾ ਅਚਾਰ ਪਾ ਦਾਂ, ਮਸਾਲਾ ਮੇਰੇ ਕੋਲ ਪਿਆ ਸੀਗਾ। ਕੁਛ ਤਾਂ ਮਸਾਲੇ ਦਾ ਮਸਾਲਾ ਮੈਨੂੰ ਬਣਾਉਣਾ ਨਹੀਂ ਪਿਆ, ਉਹ ਮੇਰਾ ਟਾਈਮ ਸੇਵ ਹੋ ਗਿਆ। ਕੁਛ ਅਚਾਰ ਮੈਂ ਸੌਖੇ ਤਰੀਕੇ ਨਾਲ ਪਾਤਾ, ਉਹ ਵੀ ਮੇਰਾ ਟਾਈਮ ਸੇਵ ਹੋ ਗਿਆ। ਅਚਾਰ ਨੇ ਬਣ ਹੀ ਜਾਣਾ, ਮਸਾਲਾ ਵਿੱਚ ਹੈਗਾ, ਮਿਰਚ ਹੈਗੀਆਂ ਨੇ ਬਸ।
ਤੇ ਹੁਣ ਸਾਰੇ ਕੰਮ ਮੇਰੇ ਕਿਚਨ ਦੇ ਸਭ ਕੰਮ ਹੋ ਗਏ ਸੀਗੇ, ਬਸ ਸ਼ੂਜ਼ ਰਹਿ ਗਏ ਸੀ ਬਾਹਰ, ਉਹ ਲੈ ਕੇ ਆਈ ਚੱਕ ਕੇ, ਸੁੱਕ ਗਏ ਸੀਗੇ। ਤੇ ਇਹਨਾਂ 'ਚ ਪਾ ਦਨੇ ਲੇਸਿਸ। ਲੇਸਿਸ ਪਾ ਕੇ ਚਲੋ ਫਿਰ ਮੇਰਾ ਇਹਦਾ ਸ਼ੂਜ਼ ਦਾ ਕੰਮ ਵੀ ਖਤਮ ਹੋਊਗਾ। ਤੇ ਫਿਰ ਮੈਂ ਬਸ ਆਪਦਾ ਫਿਰ ਉਸ ਤੋਂ ਬਾਅਦ ਨਹਾਉਂਗੀ, ਰੈਸਟ ਕਰੂੰਗੀ। ਇਸ ਕਰਕੇ ਮੈਂ ਸੋਚਿਆ ਪਹਿਲਾਂ ਕੰਮ ਖਤਮ ਕਰ ਲਈਏ, ਨਾਲੇ ਮੈਂ ਕਿਹਾ ਪਸੀਨਾ ਸੁੱਕ ਜੂਗਾ ਅਤੇ ਨਾਲੇ ਮੈਂ ਸ਼ੂਜ਼ 'ਚ ਲੇਸ ਪਾ ਦਾਂ, ਇਹ ਵੀ ਕੰਮ ਹੋਊਗਾ। ਫਿਰ ਦੁਪਹਿਰੇ ਕਰਦੇ ਹਾਂ ਰੈਸਟ, ਉਸ ਤੋਂ ਬਾਅਦ ਰੈਸਟ ਕਰਨ ਤੋਂ ਬਾਅਦ ਫਿਰ ਸ਼ਾਮ ਨੂੰ ਸ਼ਾਮ ਦੇ ਕੰਮਾਂ ਦਾ ਰੂਟੀਨ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਆਪਣੇ ਕੰਮਾਂ ਦੀ ਲੜੀ ਇੱਕ ਰੂਟੀਨ ਚੱਲੀ ਜਾਂਦਾ, ਚੱਲੀ ਜਾਂਦਾ, ਹੈ ਨਾ। ਕਿੰਨੇ ਕੰਮ ਆਪਾਂ ਦਿਨ 'ਚ ਕਰਦੇ ਹਾਂ, ਕਿੰਨੇ ਜ਼ਿਆਦਾ, ਗਿਣਤੀ ਨਹੀਂ ਹੈਗੀ, ਬਿਲਕੁਲ ਗਿਣਤੀ ਨਹੀਂ ਕਰ ਸਕਦਾ ਕੰਮਾਂ ਦੀ, ਇੰਨੇ ਅਣਗਿਣਤ ਕੰਮ ਹੁੰਦੇ ਨੇ। ਅਤੇ ਚਲੋ ਜੀ, ਤੰਦਰੁਸਤੀ ਰੱਖੇ ਪਰਮਾਤਮਾ ਨਾ, ਤੰਦਰੁਸਤੀ ਬਖਸ਼ੇ, ਕੰਮ ਕਰਨ ਦਾ ਮੈਂ ਤਾਂ ਕਹਿੰਦੀ ਹੁੰਦੀ ਕੋਈ ਡਰ ਨਹੀਂ। ਮੈਂ ਤਾਂ ਰਾਤ ਨੂੰ ਵੀ ਇਹ ਕਹਿ ਕੇ ਸੌਂਦੀ ਹੁੰਦੀ ਬਾਬਾ ਜੀ ਨੂੰ, ਇਹੀ ਅਰਦਾਸ ਕਰਕੇ ਸੌਂਦੀ ਕਿ ਬਾਬਾ ਜੀ, ਜਿੰਨੇ ਕੰਮ ਅੱਜ ਮੈਂ ਕੀਤੇ ਨੇ, ਕੱਲ੍ਹ ਨੂੰ ਮੈਂ ਉਦੋਂ ਵੱਧ ਕਰਾਂ, ਮੈਨੂੰ ਇੰਨੀ ਹਿੰਮਤ ਦਿਓ ਕੰਮ ਕਰਨ ਦੀ, ਤੰਦਰੁਸਤੀ ਬਖਸ਼ੋ, ਜਿੰਨੇ ਮੈਂ ਅੱਜ ਕਰ ਲਏ ਕੱਲ੍ਹ ਨੂੰ ਮੈਂ ਉਦੋਂ ਵੱਧ ਕਰੂੰਗੀ, ਵੀ ਬਸ ਮੈਨੂੰ ਸਰੀਰ ਪੱਖੋਂ ਤੰਦਰੁਸਤੀ ਬਖਸ਼ਿਓ, ਬਸ ਮੈਂ ਤਾਂ ਇਹੀ ਅਰਦਾਸ ਕਰਕੇ ਸੌਂਦੀ ਹੁੰਦੀ ਹਾਂ। ਚਲੋ ਜੀ, ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।